ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਐਸਡੀਐਮ ਦਫ਼ਤਰ ਦੇ ਵਿੱਚ, ਜਿੱਥੇ ਕਿ ਜਿਹੜੀ ਅੱਜ ਆਖਰੀ ਤਰੀਕ ਸੀ ਜਿਹੜੀ ਨੋਮੀਨੇਟ ਕਰਨ ਵਾਸਤੇ, ਅੱਜ ਜਿਹੜੀ ਹੋ ਚੁੱਕੀ ਹੈ, ਜਿਸ ਦਾ ਸਮਾਂ 3 ਵਜੇ ਤੱਕ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਮਨਪ੍ਰੀਤ ਸਿੰਘ ਨਾਲ। ਕੀ ਕਹਿੰਦੇ, ਕੀ ਕਹਿਣਾ ਚਾਹੁੰਦੇ ਜੀ ਸਰ? ਕਿੰਨੇ ਨੋਮੀਨੇਟ?
ਸਾਡੇ ਕੋਲੇ 75 ਨਾਮਜ਼ਦਗੀਆਂ ਜਿਹੜੀਆਂ ਸੀਗੀਆਂ ਰਿਸੀਵ ਹੋਈਆਂ ਸੀਗੀਆਂ, ਜਿਹਦੇ ਵਿੱਚੋਂ 19 ਨਾਮਜ਼ਦਗੀਆਂ ਜਿਹੜੀ ਕਵਰਿੰਗ ਸੀਗੀਆਂ ਉਹ ਪਬਲਿਕ ਨੇ ਵਾਪਸ ਲੈ ਲਿੱਤੀਆਂ ਨੇ। ਇਸ ਤੋਂ ਬਾਅਦ ਹੁਣ 56 ਸਾਡੇ ਕੋਲੇ ਜਿਹੜੀਆਂ ਨਾਮਜ਼ਦਗੀਆਂ ਮੌਜੂਦ ਨੇ ਜੀ ਇਸ ਟਾਈਮ।
ਤੇ ਸਰ, ਕਿਹੜੀ ਕਿਹੜੀ ਪਾਰਟੀ ਨਾਲ ਰਿਲੇਟਿਵ, ਕੋਈ ਜਾਣਕਾਰੀ?
ਇਹਦੇ ਨਾਲ ਸਾਰੀ ਪਾਰਟੀਆਂ ਦੇ ਨਾਲ ਜਿਹੜੀਆਂ ਹੈਗੀਆਂ ਨੇ ਉਹਨਾਂ ਨੇ ਭਰੀਆਂ ਨੇ ਜੀ ਸਾਰੀਆਂ।
ਇਹ ਸਨ ਨਾਇਬ ਤਹਿਸੀਲਦਾਰ ਸਰਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਟੋਟਲ ਜਿਹੜੀ ਆ 75 ਨੋਮੀਨੇਸ਼ਨ ਹੋਈ ਸੀ, ਜਿਹੜੀ ਅੱਜ ਜਿਹੜੀ ਆ ਫਾਈਨਲ ਲਿਸਟ ਤਿਆਰ ਹੋ ਕੇ ਜਿਹੜੀ 56 ਰਹਿ ਗਏ ਨੇ। 19 ਉਮੀਦਵਾਰਾਂ ਨੇ ਜਿਹੜੀ ਆਪਣੀਆਂ ਫਾਈਲਾਂ ਜਿਹੜੀਆਂ ਉਠਾ ਲਈਆਂ ਗਈਆਂ ਵਾ ਤੇ ਹੁਣ ਜਿਹੜੇ ਨੇ 56 ਉਮੀਦਵਾਰ ਆ ਜਿਹੜੇ ਹਰ ਇੱਕ ਪਾਰਟੀ ਨਾਲ ਜਿਹੜੇ ਰਿਲੇਟਿਵ ਨੇ, ਉਹ ਇਹ ਜਿਹੜੇ ਉਮੀਦਵਾਰ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁਣ ਲੜਨਗੇ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਐਸਡੀਐਮ ਦਫ਼ਤਰ ਦੇ ਵਿੱਚ, ਜਿੱਥੇ ਕਿ ਜਿਹੜੀ ਅੱਜ ਆਖਰੀ ਤਰੀਕ ਸੀ ਜਿਹੜੀ ਨੋਮੀਨੇਟ ਕਰਨ ਵਾਸਤੇ, ਅੱਜ ਜਿਹੜੀ ਹੋ ਚੁੱਕੀ ਹੈ, ਜਿਸ ਦਾ ਸਮਾਂ 3 ਵਜੇ ਤੱਕ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਮਨਪ੍ਰੀਤ ਸਿੰਘ ਨਾਲ। ਕੀ ਕਹਿੰਦੇ, ਕੀ ਕਹਿਣਾ ਚਾਹੁੰਦੇ ਜੀ ਸਰ? ਕਿੰਨੇ ਨੋਮੀਨੇਟ?
ਸਾਡੇ ਕੋਲੇ 75 ਨਾਮਜ਼ਦਗੀਆਂ ਜਿਹੜੀਆਂ ਸੀਗੀਆਂ ਰਿਸੀਵ ਹੋਈਆਂ ਸੀਗੀਆਂ, ਜਿਹਦੇ ਵਿੱਚੋਂ 19 ਨਾਮਜ਼ਦਗੀਆਂ ਜਿਹੜੀ ਕਵਰਿੰਗ ਸੀਗੀਆਂ ਉਹ ਪਬਲਿਕ ਨੇ ਵਾਪਸ ਲੈ ਲਿੱਤੀਆਂ ਨੇ। ਇਸ ਤੋਂ ਬਾਅਦ ਹੁਣ 56 ਸਾਡੇ ਕੋਲੇ ਜਿਹੜੀਆਂ ਨਾਮਜ਼ਦਗੀਆਂ ਮੌਜੂਦ ਨੇ ਜੀ ਇਸ ਟਾਈਮ।
ਤੇ ਸਰ, ਕਿਹੜੀ ਕਿਹੜੀ ਪਾਰਟੀ ਨਾਲ ਰਿਲੇਟਿਵ, ਕੋਈ ਜਾਣਕਾਰੀ?
ਇਹਦੇ ਨਾਲ ਸਾਰੀ ਪਾਰਟੀਆਂ ਦੇ ਨਾਲ ਜਿਹੜੀਆਂ ਹੈਗੀਆਂ ਨੇ ਉਹਨਾਂ ਨੇ ਭਰੀਆਂ ਨੇ ਜੀ ਸਾਰੀਆਂ।
ਇਹ ਸਨ ਨਾਇਬ ਤਹਿਸੀਲਦਾਰ ਸਰਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਟੋਟਲ ਜਿਹੜੀ ਆ 75 ਨੋਮੀਨੇਸ਼ਨ ਹੋਈ ਸੀ, ਜਿਹੜੀ ਅੱਜ ਜਿਹੜੀ ਆ ਫਾਈਨਲ ਲਿਸਟ ਤਿਆਰ ਹੋ ਕੇ ਜਿਹੜੀ 56 ਰਹਿ ਗਏ ਨੇ। 19 ਉਮੀਦਵਾਰਾਂ ਨੇ ਜਿਹੜੀ ਆਪਣੀਆਂ ਫਾਈਲਾਂ ਜਿਹੜੀਆਂ ਉਠਾ ਲਈਆਂ ਗਈਆਂ ਵਾ ਤੇ ਹੁਣ ਜਿਹੜੇ ਨੇ 56 ਉਮੀਦਵਾਰ ਆ ਜਿਹੜੇ ਹਰ ਇੱਕ ਪਾਰਟੀ ਨਾਲ ਜਿਹੜੇ ਰਿਲੇਟਿਵ ਨੇ, ਉਹ ਇਹ ਜਿਹੜੇ ਉਮੀਦਵਾਰ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁਣ ਲੜਨਗੇ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਐਸਡੀਐਮ ਦਫ਼ਤਰ ਦੇ ਵਿੱਚ, ਜਿੱਥੇ ਕਿ ਜਿਹੜੀ ਅੱਜ ਆਖਰੀ ਤਰੀਕ ਸੀ ਜਿਹੜੀ ਨੋਮੀਨੇਟ ਕਰਨ ਵਾਸਤੇ, ਅੱਜ ਜਿਹੜੀ ਹੋ ਚੁੱਕੀ ਹੈ, ਜਿਸ ਦਾ ਸਮਾਂ 3 ਵਜੇ ਤੱਕ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਮਨਪ੍ਰੀਤ ਸਿੰਘ ਨਾਲ। ਕੀ ਕਹਿੰਦੇ, ਕੀ ਕਹਿਣਾ ਚਾਹੁੰਦੇ ਜੀ ਸਰ? ਕਿੰਨੇ ਨੋਮੀਨੇਟ?
ਸਾਡੇ ਕੋਲੇ 75 ਨਾਮਜ਼ਦਗੀਆਂ ਜਿਹੜੀਆਂ ਸੀਗੀਆਂ ਰਿਸੀਵ ਹੋਈਆਂ ਸੀਗੀਆਂ, ਜਿਹਦੇ ਵਿੱਚੋਂ 19 ਨਾਮਜ਼ਦਗੀਆਂ ਜਿਹੜੀ ਕਵਰਿੰਗ ਸੀਗੀਆਂ ਉਹ ਪਬਲਿਕ ਨੇ ਵਾਪਸ ਲੈ ਲਿੱਤੀਆਂ ਨੇ। ਇਸ ਤੋਂ ਬਾਅਦ ਹੁਣ 56 ਸਾਡੇ ਕੋਲੇ ਜਿਹੜੀਆਂ ਨਾਮਜ਼ਦਗੀਆਂ ਮੌਜੂਦ ਨੇ ਜੀ ਇਸ ਟਾਈਮ।
ਤੇ ਸਰ, ਕਿਹੜੀ ਕਿਹੜੀ ਪਾਰਟੀ ਨਾਲ ਰਿਲੇਟਿਵ, ਕੋਈ ਜਾਣਕਾਰੀ?
ਇਹਦੇ ਨਾਲ ਸਾਰੀ ਪਾਰਟੀਆਂ ਦੇ ਨਾਲ ਜਿਹੜੀਆਂ ਹੈਗੀਆਂ ਨੇ ਉਹਨਾਂ ਨੇ ਭਰੀਆਂ ਨੇ ਜੀ ਸਾਰੀਆਂ।
ਇਹ ਸਨ ਨਾਇਬ ਤਹਿਸੀਲਦਾਰ ਸਰਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਟੋਟਲ ਜਿਹੜੀ ਆ 75 ਨੋਮੀਨੇਸ਼ਨ ਹੋਈ ਸੀ, ਜਿਹੜੀ ਅੱਜ ਜਿਹੜੀ ਆ ਫਾਈਨਲ ਲਿਸਟ ਤਿਆਰ ਹੋ ਕੇ ਜਿਹੜੀ 56 ਰਹਿ ਗਏ ਨੇ। 19 ਉਮੀਦਵਾਰਾਂ ਨੇ ਜਿਹੜੀ ਆਪਣੀਆਂ ਫਾਈਲਾਂ ਜਿਹੜੀਆਂ ਉਠਾ ਲਈਆਂ ਗਈਆਂ ਵਾ ਤੇ ਹੁਣ ਜਿਹੜੇ ਨੇ 56 ਉਮੀਦਵਾਰ ਆ ਜਿਹੜੇ ਹਰ ਇੱਕ ਪਾਰਟੀ ਨਾਲ ਜਿਹੜੇ ਰਿਲੇਟਿਵ ਨੇ, ਉਹ ਇਹ ਜਿਹੜੇ ਉਮੀਦਵਾਰ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁਣ ਲੜਨਗੇ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ।